Waheguru ji ਕਾ khalsa, waheguru ਜੀ ਕੀ ਫਤਿਹ।
ਡਖਣੇ ਮਹੱਲਾ ਪੰਜਵਾ। ਲੋੜੀਦੋ ਹੱਬ ਜਾਏ ਸੋ ਮੀਰਾ ਮੀਰਨ ਸਿਰ। ਜਿਸ ਪ੍ਰਭੂ ਨੂੰ ਹੱਬ ਕਹੀਏ ਸਾਰੀਆਂ ਜਾਏ ਜਗ੍ਹਾ ਥਾਵਾਂ ਵਿੱਚ ਸਭ ਜੀਵ ਪ੍ਰਾਪਤ ਕਰਨਾ ਲੋੜੀਦੋ ਚਾਹੁੰਦੇ ਹਨ, ਉਹ ਪ੍ਰਭੂ ਮੀਰਾ ਪਾਤਸ਼ਾਹਾਂ ਦਾ ਸਿਰ ਸ਼੍ਰੋਮਣੀ ਮੀਰਨ ਪਾਤਸ਼ਾਹ ਹੈ। ਹਠ ਮੰਝਾਹੂ ਸੋ ਧਣੀ ਚੌਦੋ ਮੁਖ ਅਲਾਏ। ਉਹ ਧਣੀ ਮਾਲਕ ਪ੍ਰਭੂ ਸਾਰਿਆਂ ਦੇ ਹੱਟ ਹੁੰਦਾ ਹਿਰਦਿਆਂ ਦੇ ਮਜਾਹੂ ਕਹੀਏ ਵਿੱਚ ਵਿਆਪਕ ਹੋ ਕੇ ਵਸ ਰਿਹਾ ਹੈ, ਪਰ ਉਸ ਦੀ ਪ੍ਰਾਪਤੀ ਉਸ ਨੂੰ ਹੁੰਦੀ ਹੈ ਜੋ ਆਪਣੇ ਹਿਰਦੇ ਦੁਆਰਾ ਵੀ ਉਸ ਦਾ ਜਸ ਚੌਦੋ ਉਚਾਰਦਾ ਤੇ ਮੂੰਹ ਰਸਨਾ ਕਰਕੇ ਵੀ ਉਸ ਦੇ ਗੁਣਾਂ ਨੂੰ ਅਲਾਏ ਅਲਾਪਣਾ ਕਰਦਾ ਹੈ। ਮਹੱਲਾ ਪੰਜਵਾ। ਮਾਣਕੂ ਮੋਹਿ ਨਾ ਮਾਉ ਡਿੰਨਾ ਧਣੀ ਅਪਾਹੇ। ਹੇ ਮਾਊ ਕਹੀਏ ਮਾਤਾ ਰੂਪ ਸੰਤ ਜਨੋ, ਮੈਨੂੰ ਮਾਣਕੂ ਮਾਣਕ ਰੂਪ ਨਾਮ ਧਣੀ ਮਾਲਕ ਗੁਰਾਂ ਨੇ ਆਪ ਹੀ ਡਿੰਨਾ ਦੇਣਾ ਕੀਤਾ ਹੈ। ਅਪਾਹੇ ਨਿਰਲੇਪ ਗੁਰਾਂ ਨੇ ਮਾਣਕ ਰੂਪ ਨਾਮ ਹਰੀ ਦੇਣਾ ਕੀਤਾ ਹੈ। ਹਿਆਉ ਮਹਿਜਾ ਠੰਡੜਾ ਮੁਖੋ ਸੱਚ ਅਲਾਏ। ਮੂੰਹੋਂ ਸੱਚਾ ਨਾਮ ਅਲਾਏ ਉਚਾਰਨ ਕਰਕੇ ਮਹਿਜਾ ਮੇਰਾ ਹਿਆਉ ਹਿਰਦਾ ਵੀ ਠੰਡੜਾ ਕੀਏ ਠੰਡਾ ਸ਼ਾਂਤ ਹੋ ਗਿਆ ਹੈ। ਮਹੱਲਾ ਪੰਜਵਾ। ਮੂ ਥਿਆਊ ਸੇਜ ਨੈਣਾ ਪਿਰੀ ਵਿਛਾਵਣਾ। ਪਤੀ ਪਰਮੇਸ਼ਰ ਦੇ ਵਾਸਤੇ ਮੈਂ ਆਪ ਜੀ ਦੀ ਆਪ ਜੀ ਸੇਜਾ ਜਿਹੜੀ ਥਿਆਊ ਹੋਣਾ ਕਰਾਂ ਅਤੇ ਪਿਰੀ ਪਿਆਰੇ ਪਤੀ ਲਈ ਨੈਣਾ ਨੇਤਰਾਂ ਦਾ ਵਿਛਾਉਣਾ ਵਿਛਾਉਣਾ ਕਰਾਂ। ਜੇ ਦੇਖੈ ਇੱਕ ਵਾਰ ਤਾ ਸੁਖ ਕੀਮਾ ਹੂ ਬਾਹਰੇ। ਜੇਕਰ ਪ੍ਰਭੂ ਪਤੀ ਇੱਕ ਵਾਰ ਇੱਕ ਵਾਰੀ ਵੀ ਮੇਰੇ ਵੱਲ ਕਿਰਪਾ ਦ੍ਰਿਸ਼ਟੀ ਨਾਲ ਦੇਖਣਾ ਕਰੇ, ਤਦੋਂ ਕੀਮਾ ਦਾ ਕੀਮਤ ਹੂ ਬਾਹਰੇ, ਉਹ ਕੀਮਤ ਜਿਹੜੇ ਬਾਹਰ ਹੀ ਬੇਅੰਤ ਸੁੱਖ ਪ੍ਰਾਪਤ ਹੋ ਜਾਂਦੇ ਆ, ਕੀਮਤ ਤੋਂ ਵੀ ਬਾਹਰ ਹਨ, ਭਾਵ ਉਹਨਾਂ ਸੁੱਖਾਂ ਦੀ ਕੋਈ ਕੀਮਤ ਨਹੀਂ ਰਹੇਗੀ। ਪੌੜੀ। ਮਨ ਲੋਚੈ ਹਰ ਮਿਲਣ ਕਉ ਕਿਉ ਦਰਸ਼ਨ ਪਾਈਆ। ਹੇ ਹਰੀ, ਤੇਰੇ ਤਾਈਂ ਮਿਲਣ ਵਾਸਤੇ ਮੇਰਾ ਮਨ ਹਿਰਦਾ ਬਹੁਤ ਲੋਚੈ ਚਾਹੁੰਦਾ ਹੈ, ਪਰ ਕਿਸ ਪ੍ਰਕਾਰ ਤੇਰਾ ਦਰਸ਼ਨ ਦੀਦਾਰ ਪਾਉਣਾ ਕਰਾਂ। ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੋਲਾਈਆ। ਹੇ ਮੇਰੇ ਸਾਹਿਬਾ ਮਾਲਕਾ, ਜੇਕਰ ਤੂੰ ਮੈਨੂੰ ਬਿੰਦ ਥੋੜਾ ਮਾਤਰ ਵੀ ਆਪਣੀ ਤਰਫ ਬੁਲਾਉਣਾ ਕਰੇ ਤਾਂ ਮੈਂ ਸਮਝਦਾ ਹਾਂ ਕਿ ਮੈਂ ਲੱਖਾਂ ਹੀ ਰੁਪਏ ਵਿੜਤੇ ਹੁੰਦਾ ਵੱਟ ਲਏ। ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆ।
ਹੇ ਪ੍ਰਭੂ, ਮੈਂ ਚਾਰੇ ਦਿਸ਼ਾਵਾਂ ਭਾਲ ਕੇ ਖੋਜ ਕੇ ਦੇਖ ਲਈਆਂ ਹਨ, ਪਰੰਤੂ ਹੇ ਸਾਈਆਂ ਮਾਲਕਾ, ਤੇਰੇ ਜਿੱਡਾ ਵੱਡਾ ਹੋਰ ਕੋਈ ਨਹੀਂ। ਮੈਂ ਦੱਸੇ ਹੋ ਮਾਰਗ ਸੰਤ ਹੋ ਕਿਉ ਪ੍ਰਭੂ ਮਿਲਾਈਆ। ਹੇ ਸੰਤ ਜਨੋ, ਮੈਨੂੰ ਪਰਮੇਸ਼ਰ ਦੀ ਭਗਤੀ ਸਹਿਤ ਗਿਆਨ ਦਾ ਮਾਰਗ ਰਸਤਾ ਦੱਸਣਾ ਕਰੋ। ਕਿਸ ਪ੍ਰਕਾਰ ਪਰਮੇਸ਼ਰ ਮੈਨੂੰ ਆਪਣੇ ਨਾਲ ਮੇਲ ਲਵੇ। ਮਨ ਅਰਪਿਓ ਹਉਮੈ ਤਜੋ ਇਤ ਪੰਥ ਜੁਲਾਈਆ। ਉੱਤਰ ਦਿੰਦੇ ਹਨ, ਆਪਣੇ ਮਨ ਦੀ ਮੱਤ ਨੂੰ ਗੁਰਾਂ ਪਾਸ ਅਰਪਣਾ ਭੇਟ ਕਰਨਾ ਕਰ, ਦੇਹ ਗੁਣਾ ਆਦਿ ਦੀ ਹੰਗਤਾ ਮਮਤਾ ਛੱਡਣੀ ਕਰ, ਇਸ ਪੰਥ ਰਸਤੇ ਵਿੱਚ ਹੀ ਜੁਲਾਈਆ ਚੱਲਣਾ ਕਰ। ਨਿਤ ਸੇਵ ਸਾਹਿਬ ਆਪਣਾ ਸਤਸੰਗ ਮਿਲਾਈਆ। ਨਿਤਾ ਪ੍ਰਤੀ ਆਪਣਾ ਸਾਹਿਬ ਮਾਲਕ ਪ੍ਰਭੂ ਸੇਵਨਾ ਕਰ ਅਤੇ ਸਤਸੰਗ ਸੰਤ ਜਨਾਂ ਦੀ ਸੰਗਤ ਵਿੱਚ ਮਿਲਣਾ ਕਰ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆ। ਫਿਰ ਕਹਿੰਦੇ ਤੁਹਾਡੀਆਂ ਸਭੇ ਸਾਰੀਆਂ ਆਸਾਂ ਉਮੀਦਾਂ ਪੂਰਨ ਹੋ ਜਾਣਗੀਆਂ ਅਤੇ ਗੁਰੂ ਸਰੂਪ ਤੁਰੀਆ ਪਦ ਰੂਪੀ ਮਹੱਲ ਵਿੱਚ ਬੁਲਾਈਆ ਬੁਲਾ ਲਵੇਗਾ। ਤੁਧ ਜੇਵਡ ਹੋਰ ਨ ਸੁਝਈ ਮੇਰੇ ਮਿੱਤਰ ਗੋਸਾਈਆ। ਹੇ ਮੇਰੇ ਮਿੱਤਰ ਪਿਆਰੇ ਸੱਜਣ, ਪ੍ਰਿਥਵੀ ਦੇ ਮਾਲਕ ਪ੍ਰਭੂ, ਇਸ ਕਰਕੇ ਮੈਨੂੰ ਤੇਰੇ ਜਿੱਡਾ ਵੱਡਾ ਹੋਰ ਕੋਈ ਵੀ ਨਹੀਂ ਸੁੱਝਦਾ ਦਿਸਦਾ। ਡਖਣੇ ਮਹੱਲਾ ਪੰਜਵਾ। ਸਤਿਗੁਰੂ ਜੀ ਜਗਿਆਸੂ ਦੇ ਅੰਦਰ ਹਰੀ ਦਾ ਪਿਆਰ ਪ੍ਰਗਟ ਕਰਨ ਲਈ ਮਿਲਾਪ ਦੀ ਤਾਂਘ ਬਾਰੇ ਦੱਸਦੇ ਹੋਏ ਉਪਦੇਸ਼ ਕਥਨ ਕਰਦੇ ਆ। ਮੂ ਥੀਆਊ ਤਖਤ ਪਿਰੀ ਮਹਿੰਜੇ ਪਾਤਸਾਹ। ਹੇ ਮਹਿੰਜੇ ਮੇਰੇ ਪਿਰੀ ਪਿਆਰੇ ਪਾਤਸ਼ਾਹ ਰੂਪ ਪ੍ਰਭੂ, ਮੈਂ ਤੇਰੇ ਬਿਰਾਜਣ ਲਈ ਤਖਤ ਸਿੰਘਾਸਨ ਰੂਪ ਥੀ ਆਊ ਹੋ ਜਾਵਾਂ। ਭਾਵ ਮਿਲਾਵੇ ਕੋਲ ਕਵਲ ਜਿਵੈ ਬਿਗਸਾਵਦੋ। ਜਦੋਂ ਤੂੰ ਆਪਣੇ ਭਾਵ ਚਰਨਾਂ ਦੇ ਕੋਲ ਪਾਸ ਮਿਲਾਉਣਾ ਕਰੇ, ਭਾਵ ਆਪਣੇ ਚਰਨਾਂ ਦਾ ਧਿਆਨ ਬਖਸ਼ਣਾ ਕਰੇ, ਤਦੋਂ ਮੇਰਾ ਹਿਰਦਾ ਕਮਲ ਫੁੱਲ ਜਿਹੜਾ ਉਹ ਫੁੱਲ ਵਾਂਗ ਬਿਗਸਾਵਦੋ ਖਿੜ ਜਾਵੇ। ਮਹੱਲਾ ਪੰਜਵਾ। ਪ੍ਰਿਆ ਸੰਦੜੀ ਭੁੱਖ ਮੂ ਲਾਵਣ ਥੀ ਵਿਥਰਾ। ਪ੍ਰਿਆ ਪਿਆਰੇ ਪਰਮੇਸ਼ਰ, ਸੰਦੜੀ ਹੁੰਦਾ ਦੀ ਭੁੱਖ, ਮੈਂ ਲਾਵਣ ਸਲੂਣਾ ਭੋਜਨ ਥੀ ਥਾਂ ਭਾਵ ਥੀ ਹੋ ਕੇ ਵਿਥਰਾ ਰਹਿਣਾ ਕਰਾਂ। ਅਥਵਾ ਜਿਨ੍ਹਾਂ ਸੰਤ ਜਨਾਂ ਨੂੰ ਪਿਆਰੇ ਪ੍ਰਭੂ ਦੀ ਭੁੱਖ ਲੱਗੀ ਹੈ, ਮੈਂ ਉਹਨਾਂ ਦੇ ਲਾਵਣ ਲਵੇ ਸੰਗ ਹੋ ਕੇ ਇਸ ਤਰ੍ਹਾਂ। ਜਾਣ ਮਿਠਾਈ ਇਖ ਬੇਈ ਪੀੜੇ ਨਾ ਹੁਟੈ।
ਇਹੋ ਜਾਣਨਾ ਕਰੋ ਕਿ ਜਿਵੇਂ ਗੰਨੇ ਨੂੰ ਪੀੜੀਏ ਤਾਂ ਉਸ ਵਿੱਚੋਂ ਮਿਠਾਈ ਮਿੱਠਾ ਰਸ ਨਿਕਲਦਾ, ਅਤੇ ਜੇਕਰ ਦੂਜੀ ਵਾਰ ਵੀ ਪੀੜਨਾ ਕਰੀਏ ਤਾਂ ਵੀ ਉਹ ਗੰਨਾ ਰਸ ਦੇਣ ਤੋਂ ਹੁਟੈ ਹਟਦਾ ਨਹੀਂ, ਭਾਵ ਫੇਰ ਵੀ ਰਸ ਦੇ ਹੀ ਦਿੰਦਾ ਹੈ। ਇਸੇ ਪ੍ਰਕਾਰ ਸੰਤ ਭਗਤ ਗੰਨਿਆਂ ਦੀ ਨਿਆਈ ਹਨ। ਜੇਕਰ ਕੋਈ ਉਹਨਾਂ ਕੋਲੋਂ ਇੱਕ ਵਾਰ ਉਪਦੇਸ਼ ਪੁੱਛਣ ਤਾਂ ਉਸ ਨੂੰ ਗੰਨੇ ਦੇ ਮਿੱਠੇ ਰਸ ਦੇਣ ਦੀ ਨਿਆਈ ਉਪਦੇਸ਼ ਦੇ ਕੇ ਨਿਹਾਲ ਕਰ ਦਿੰਦੇ ਹਨ, ਅਤੇ ਜੇਕਰ ਕੋਈ ਦੂਜੀ ਵਾਰ ਆ ਕੇ ਫੇਰ ਪੁੱਛਣਾ ਕਰੇ ਕਿ ਮੈਨੂੰ ਸਮਝ ਨਹੀਂ ਆਈ, ਤਾਂ ਵੀ ਉਹ ਸੰਤ ਭਗਤ ਉਪਦੇਸ਼ ਦੇਣ ਤੋਂ ਹਟਦੇ ਨਹੀਂ, ਫੇਰ ਵੀ ਪਿਆਰ ਭਰੇ ਬਚਨ ਦੱਸਦੇ ਰਹਿੰਦੇ ਹਨ। ਮਹੱਲਾ ਪੰਜਵਾਂ। ਠੱਗਾ ਨੀਹਮ ਤਰੋੜ। ਠੱਗਾ ਨੀਹਮ ਤਰੋੜ ਜਾਣ ਗੰਧਰਬਾ ਨਗਰੀ। ਸੋ ਇਸ ਦਾ ਪਹਿਲਾ ਪਾਠ ਤੇ ਨੀਹਮ ਤਰੋੜਿਆ, ਦੂਸਰਾ ਪਾਠ ਹੈ ਨੀਹ ਤ ਨੀਹ ਮ ਤਰੋੜ, ਸੋ ਇਕੱਠਾ ਵੀ ਆ। ਹੇ ਭਾਈ, ਇਹਨਾਂ ਸੰਬੰਧੀਆਂ ਕਾਮ ਕ੍ਰੋਧ ਆਦਿ ਵਿਕਾਰਾਂ ਰੂਪੀ ਠੱਗਾਂ ਨਾਲੋਂ ਨੇਹੁ ਪ੍ਰੇਮ ਤੋੜ ਨਾ ਕਰ। ਇਹਨਾਂ ਦੇ ਪ੍ਰੇਮ ਨੂੰ ਗੰਧਰਬਾ ਨਗਰੀ ਹਰ ਚੰਦੌਰੀ ਜਿਹੜੀ ਦੀ ਉਹਦੀ ਨਿਆਈ ਝੂਠੇ ਜਾਣਨਾ ਕਰ। ਸੁਖ ਘਟਾਊ ਡੂਏ ਇਸ ਪੰਧਾਣੂ ਘਰ ਘਣੇ। ਇਹਨਾਂ ਵਿਕਾਰਾਂ ਸੰਬੰਧੀਆਂ ਦਾ ਡੂਏ ਦੋ ਘਟਾਊ ਘੜੀਆਂ ਕੋਈ ਸੁੱਖ ਹੈ। ਵਾਏ ਵਿਕਾਰ ਦੋਹਾਂ ਲੋਕਾਂ ਦੇ ਸੁੱਖ ਨੂੰ ਘਟਾਊ ਘਟਾਉਣ ਵਾਲੇ, ਇਹਨਾਂ ਦਾ ਸੰਬੰਧ ਕਰਕੇ ਪਧਾਣੂ ਰਾਹੀ ਭਾਵ ਜੀਵ ਨੂੰ ਬੇਅੰਤ ਜੂਨਾਂ ਰੂਪ ਘਰਾਂ ਵਿੱਚ ਭਟਕਣਾ ਪੈਂਦਾ ਹੈ, ਭਾਵ ਬਹੁਤ ਦੇਹਾਂ ਧਾਰਨੀਆਂ ਪੈਂਦੀਆਂ ਹਨ। ਪੌੜੀ। ਅਕਲ ਕਲਾ ਨਹਿ ਪਾਈਐ ਪ੍ਰਭ ਅਲਖ ਅਲੇਖੰ। ਅਕਲ ਕਹੀਏ ਕਲਪਨਾ ਤੋਂ ਰਹਿਤ ਸਾਰੀਆਂ ਕਲਾ ਸ਼ਕਤੀਆਂ ਦੇ ਮਾਲਕ ਪ੍ਰਭੂ ਨੂੰ ਕਿਸੇ ਪਖੰਡ ਭੇਖ ਨਾਲ ਗੁਰਾਂ ਤੋਂ ਬਿਨਾਂ ਨਹੀਂ ਪਾਇਆ ਜਾਂਦਾ, ਕਿਉਂਕਿ ਉਹ ਪ੍ਰਭੂ ਅਸ਼ੁੱਧ ਮਨ ਕਰਕੇ ਅਲਖ ਲਖਣ ਤੋਂ ਰਹਿਤ ਤੇ ਅਲੇਖੰ ਲੇਖੇ ਤੋਂ ਰਹਿਤ ਹੈ। ਖਟ ਦਰਸ਼ਨ ਭ੍ਰਮਤੇ ਫਿਰਹਿ ਨਹਿ ਮਿਲੀਐ ਭੇਖੰ। ਕਹਿੰਦੇ ਖਟ ਭਾਵ ਛੇ ਭੇਖਾਂ, ਪੰਜ ਗਿਆਨ ਇੰਦਰੀਆਂ ਤੇ ਛੇਵੇਂ ਮਨ ਦੇ ਮਗਰ ਲੱਗਣ ਵਾਲੇ ਵੀ ਸੰਸਾਰ ਵਿੱਚ ਭਰਮਦੇ ਫਿਰਦੇ ਰਹਿੰਦੇ, ਕਿਉਂਕਿ ਪਖੰਡ ਦੇ ਭੇਖਾਂ ਭੇਖਾਂ ਨੂੰ ਪਾਉਣ ਕਰਕੇ ਉਸ ਪ੍ਰਭੂ ਨਾਲ ਨਹੀਂ ਮਿਲੀਦਾ। ਵਰਤ ਕਰਹਿ ਚੰਦਰਾਇਣਾ ਸੇ ਕਿਤੈ ਨ ਲੇਖੰ। ਕਈ ਚੰਦਰਾਇਣਾ ਚੰਦਰਮਾ ਸੰਬੰਧੀ ਵਰਤ ਰੱਖਣਾ ਕਰਦੇ, ਉਹ ਵਰਤ ਕਿਤੇ ਕਿਸੇ ਵੀ ਲੇਖੇ ਪ੍ਰਵਾਨਗੀ ਵਿੱਚ ਨਹੀਂ। ਵੇਦ ਪੜ੍ਹੈ ਸੰਪੂਰਨਾ ਤਤ ਸਾਰ ਨ ਪੇਖੰ। ਕਈ ਸੰਪੂਰਨਾ ਸਾਰੇ ਦੇ ਸਾਰੇ ਹੀ ਵੇਦਾਂ ਨੂੰ ਪੜ੍ਹ ਜਾਂਦੇ, ਪਰ ਤਤ ਸਰੂਪ ਦੇ ਸਾਰ ਵਾ ਤਤ ਸ੍ਰੇਸ਼ਟ ਸਿਧਾਂਤ ਨੂੰ ਨਹੀਂ ਪੇਖੰ ਵੇਖਦੇ। ਤਿਲਕ ਕੱਢੈ ਇਸਨਾਨ ਕਰ ਅੰਤਰ ਕਾ ਲੇਖੰ।
ਕਈ ਤੀਰਥਾਂ ਉੱਪਰ ਜਾ ਕੇ ਬਾਹਰੋਂ ਸਰੀਰ ਦਾ ਇਸ਼ਨਾਨ ਕਰਕੇ ਸਰੀਰ ਦੇ ਵੱਖ-ਵੱਖ ਅੰਗਾਂ ਉੱਪਰ ਤਕਰੀਬਨ ਬਾਰਾਂ ਤਿਲਕ ਟਿੱਕੇ ਕੱਢਦੇ ਲਗਾਉਂਦੇ ਹਨ, ਪਰ ਉਹਨਾਂ ਦੇ ਹਿਰਦੇ ਅੰਤਰ ਵਿੱਚ ਪਾਪਾਂ ਦੀ ਕਾਲੇਖੰ ਕਾਲਖ ਹੈ। ਭੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ। ਇਸ ਪ੍ਰਕਾਰ ਗੁਰਾਂ ਦੀ ਸੱਚੀ ਸਿੱਖਿਆ ਤੋਂ ਬਗੈਰ ਬਾਹਰੀ ਭੇਖਾਂ ਕਰਕੇ ਪਰਮੇਸ਼ਰ ਨਹੀਂ ਲੱਭਦਾ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ। ਹਾਂ ਹੇ ਭਾਈ, ਉਹ ਪ੍ਰਭੂ ਤੋਂ ਭੁੱਲਿਆ ਹੋਇਆ ਮਨੁੱਖ ਭਗਤੀ ਸਹਿਤ ਗਿਆਨ ਪਰਮਾਰਥ ਦੇ ਮਾਰਗ ਰਸਤੇ ਉੱਪਰ ਪੈਂਦਾ, ਜਿਸ ਦੇ ਮੱਥੇ ਉੱਪਰ ਧੁਰੋਂ ਹੀ ਸ੍ਰੇਸ਼ਟ ਲੇਖ ਪਏ ਹਨ। ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ। ਉਹਨਾਂ ਨੇ ਕਹਿੰਦੇ ਆਪ ਦਾ ਜਿਹੜਾ ਜਨਮ ਮਨੁੱਖਾ ਜਨਮ ਸੰਵਾਰਨਾ ਕੀਤਾ ਹੈ, ਜਿਨ੍ਹਾਂ ਨੇ ਆਪਣੇ ਪ੍ਰਤੱਖ ਮਨ ਬੁੱਧ ਰੂਪੀ ਅੱਖੀ ਨੇਤਰਾਂ ਨਾਲ ਗੁਰਾਂ ਦੇ ਦਰਸ਼ਨ ਦੇਖਣ ਕਹੀਏ ਦੇਖਣਾ ਕੀਤੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।